تا جي انسو ڪريستن جي اپس ۾ اما رهي اما رهي ڌي سو ٽاڙي سوچي سارا ڏيان کي ٿوکي ڌي سو ٽاڙي سوچي سارا ڏيان کي ٿوکي ڌي سو ٽاڙي سوچي سارا ڏيان کي ٿوکي نانا مٿانه ڪاٺي ڏيابو جندباد جندباد ڪاري نذت ڪلاڪا جندباد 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 ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਨੂੰ ਤੇ ਕੱਲ ਜਿਹੜੇ ਸ਼ਹੀਦ ਹੋਏ ਸੀ ਆਪਣੀ ਜਥੇਬੰਦੀ ਦੇ ਸਰਦਾਰ ਸੁਖਵਿੰਦਰ ਸਿੰਘ ਜੀ ਸਿਵਲ ਹਸਤਾਲਾ ਸੀ ਖੰਨਾ ਖੜੇ ਹੁਣ ਉਹਨਾਂ ਦੀ ਪੋਸਟ ਮਾਰਡਮ ਤੋਂ ਬਾਅਦ ਉਹਨਾਂ ਦਾ ਭਾਰਤਿਕ ਸਰੀਰ ਜਿਹੜਾ ਉਹਨਾਂ ਦਾ ਜੱਗੀ ਪਿੰਡ ਨੂੰ ਉਹਨਾਂ ਦੇ ਸਾਥੀ ਜਿਹੜੇ ਲੈ ਕੇ ਜਾ ਰਹੇ ਆ ਔਰ ਇਹ ਲਗਭਗ 24ਵੀਂ ਸ਼ਹੀਦੀ ਆ ਸਾਡੀ ਇਸ ਅੰਦੋਲਨ ਵਿੱਚ ਜਿਹੜੀ ਹੋਈ ਹੈਗੀ ਆ ਔਰ ਮੋਦੀ ਸਰਕਾਰ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀਆਂ ਜਾਨਾਂ ਲੈ ਰਹੀ ਆ ਅਰ ਅਸੀਂ ਚਾਹੁੰਨੇ ਹੈ ਕਿ ਵੀ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਨਿਪਟਾਰਾ ਕਰੇ ਅਰ ਸ਼ੰਭੂ ਖਨੌਰੀ ਡੱਬ ਵਾਲੀ ਜਾਂ ਰਤਨਪੁਰੇ ਦੇ ਮੋਰਚੇ ਲੱਗੇ ਹੋਏ ਆ ਉਹਨਾਂ 'ਚ ਇਸ ਕਿਸਮ ਦੀਆਂ ਜਿਹੜੀਆਂ ਸ਼ਹਾਦਤਾਂ ਦੀਆਂ ਖਬਰਾਂ ਹੁੰਦੀਆਂ ਜਿਹੜੀਆਂ ਦੁਖਦਾਈ ਹੁੰਦੀਆਂ ਪਰਿਵਾਰਾਂ ਤੋਂ ਲੋਕ ਵਿਛੜਦੇ ਹੈਗੇ ਆ ਬੇਸ਼ੱਕ ਕੁਝ ਪ੍ਰਾਪਤ ਕਰਨ ਲਈ ਕੁਝ ਖੋਣਾ ਵੀ ਪੈਂਦਾ ਹੈਗਾ ਪਰ ਅਸੀਂ ਆਸਤਾ ਕਰਾਂਗੇ ਸਰਕਾਰ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਕਰੇ ਤਾਂ ਜਿਹੜੇ ਮੋਰਚਿਆਂ ਤੇ ਜਿਹੜੀ ਰਾਮਾਧੁਰੇ ਕਾਪਟੇ ਉਹਨੂੰ ਵੀ ਦੂਰ ਕਰੂਗੀ ਪਰ ਅਸੀਂ ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਆਪਣੇ ਵਰਕਰਾਂ ਨੂੰ ਵਲੰਟੀਅਰਸ ਨੂੰ ਬੇਨਤੀ ਕਰਦੇ ਆਂ ਵੀ ਉਹਨਾਂ ਦੇ ਸੰਸਕਾਰ ਤੇ ਵੱਧ ਤੋਂ ਵੱਧ ਜਿਹੜਾ ਵਾ ਪਹੁੰਚਿਆ ਜਾਵੇ ਸਰਕਾਰ ਜਿਹੜਾ ਵਾ ਇਹਨਾਂ ਨੇ ਪਰਿਵਾਰ ਨੂੰ ਬੰਦ ਦਾ ਮਾਫਜ਼ਾ ਨੌਕਰੀ ਤੇ ਜਿਹੜਾ ਸਾਡਾ ਇੱਕ ਕਿਸਾਨ ਜ਼ਖਮੀ ਹੋਇਆ ਉਹਨਾਂ ਦਾ ਇਲਾਜ ਕਰਾਵੇ ਧੰਨਵਾਦ